ਬਹੁਤ ਵਧੀਆ ਬਾਈ। ਹਾਂ, ਪੂਰਾ ਕੱਦ ਕਰ ਗਈ ਬਾਈ।
ਕੱਦ ਤਾਂ ਬਹੁਤ ਕਰ ਗਈ ਤੇ ਸੱਪ ਸਲੂਟੀ ਤੋਂ ਗੌਰ ਨਾਲ ਰਹਿਣਾ ਹੈ।
ਨਾ ਠੀਕ ਹੈ ਬਾਈ, ਹੋਰ ਪੂਰਾ।
ਤੇਰੇ ਜਵਾਕ ਨੇ ਨਿਆਣੇ ਕਿਤੇ।
ਨਾ ਨਾ, ਛੋਟੀ ਰੱਖਦਾ ਤਾਂ ਹੀ ਤਾਂ ਮੈਂ ਲਵੇ।
ਹੋਰ ਇੱਕ ਹੁਣ ਐ ਕਰੀ ਤੂੰ ਦੋ ਕੁ ਦਿਨਾਂ ਨੂੰ ਪਲਾਨ ਪਾ ਕੇ ਚ ਨੈਣਾ ਦੇ ਵੀ ਲੰਘ ਜੀ ਚਾਹੇ, ਫਿਰ ਆਪਣਾ ਕੰਮ ਨਿਬੜ ਜੂਗਾ।
ਠੀਕ ਹੈ, ਚੰਗਾ ਠੀਕ ਹੈ। ਨਾ ਨਾ ਠੀਕ ਹੈ, ਕੱਲ ਨੂੰ ਆਊ ਲਾਈਟ, ਪਾਣੀ ਦੀ ਭਰ ਲਾਂਗੇ ਇਹਨੂੰ ਕੇਰਾਂ।
ਹਾਂ ਹਾਂ, 15 ਦੇ 15 ਕਿੱਲਿਆਂ ਚ ਪਾ ਕੇ ਜਾਈ।
ਬਸ ਠੀਕ ਹੈ, ਸਾਰਿਆਂ 'ਚ ਹੀ ਪਾਵਾਂਗੇ ਫੇਰ ਹੀ ਉਹ ਫੇਰ ਇਕੱਠੀ ਆ ਜੂ।
ਹਾਂ, ਫੇਰ ਭਾਵੇਂ 4 ਦਿਨ ਲਾਈ। ਹਾਂ, ਹੋਰ ਬੱਟ ਡੌਲ ਘੜਤੀ ਸਾਰੀ?
ਸਾਰਾ ਕੁਝ ਕਰਤਾ ਬਾਈ।
ਉਧਰ ਮੈਂ ਗਿਆ ਨਹੀਂਗਾ ਪਰਲੀ ਸਾਈਡ।
ਨਾ ਨਾ, ਸਾਰਾ ਕੁਝ ਕਰਿਆ ਹੋਇਆ ਵੱਟੋ ਕੁੱਟ ਦਾ।
ਹਾਂ,
ਓਏ ਆ ਜਾਓ, ਧੁੱਪੇ ਫਿਰੀ ਸਾਧਨਾ।
ਉਹ ਭਾਈ ਕੀ ਕਰੀਏ, ਕਹਿੰਦਾ ਸੀਰੀ ਥੋੜਾ ਡਾਊਨ ਜਿਹਾ ਰਹਿੰਦਾ ਹੁਣ।
ਆ ਜਾਓ, ਬੈਠੋ, ਆਰਾਮ ਕਰੋ ਰੇ। ਆ ਜਾਓ, ਆਰਾਮ ਕਰੋ, ਬੈਠੋ ਰੇ।
ਬਹਿ ਤਾਂ ਜਾਂਦੇ ਆ, ਕਿੱਧਰ ਫਿਰਦਾ ਹੈ?
ਤੁਹਾਡੇ ਕੋਲ ਹੀ ਬਸ ਆਇਆ ਸੀਗਾ, ਮੈਂ ਧੁੱਪੇ ਮਰਨਾ, ਬਹਿ ਜਾਓ।
ਅੱਛਾ, ਉਹ ਸੋਡੇ ਵਾਲਾ ਤੇਰੇ ਵਾਲਾ ਜਵਾਕ ਜਿਹਾ ਕੀ ਕਰਦਾ ਹੁੰਦਾ ਹੈ?
ਉਹ ਸਾਡਾ ਯਾਰ, ਸਾਡਾ ਵਾਲਾ 500 ਲੈ ਜਾਂਦਾ ਹੈ।
ਹਾਂ।
ਰੋਜ਼ ਖਰਚ ਕਰਕੇ ਉੱਥੋਂ ਮੁੜਿਆ ਆਉਂਦਾ, ਕਦੇ ਕੁਛ ਖਾਇਆ ਆਉਂਦਾ, ਕਦੇ ਕੁਛ ਖਾਇਆ।
ਨਾ ਵਾਹਨ ਤੁਸੀਂ ਠੇਕੇ ਤੇ ਦੇਤਾ, ਠੇਕੇ ਦੇ ਕੇ ਤਾਂ ਆੜ੍ਹਤੀਆਂ ਨਾਲੋਂ ਲਿੰਕ ਟੁੱਟ ਜਾਂਦੇ ਨੇ।
ਹੋਰ ਆ। ਉਹ ਬਾਂਹ ਦਾ ਠੇਕੇ ਤੇ ਨਹੀਂ ਦਿੱਤਾ ਸੀ ਵੀ ਚੱਲ ਜਵਾਕ ਨਿਆਣਾ ਵੀ ਕੰਮ ਕਰ ਲੂ।
ਮੇਰੀ ਗੱਲ ਸੁਣ, ਇਹ ਲਿੰਕ ਟੁੱਟ ਜਾਂਦੇ ਨੇ ਬੰਦਿਆਂ ਦੇ, ਟੁੱਟਦੇ ਨੇ ਨਾ।
ਹਾਂ, ਲਿੰਕ ਤਾਂ ਟੁੱਟ ਜਾਂਦੇ ਨੇ,
ਫੇਰ ਜਦੋਂ ਆਪਾਂ ਆੜ੍ਹਤੀ ਨਾਲ ਚੱਲਾਂਗੇ, ਆਪਣਾ ਸਰਕਲ ਘੁੰਮਦਾ ਰਹਿੰਦਾ ਦੁਕਾਨਾਂ ਤੇ।
ਉਹ ਤਾਂ ਘੁੰਮ ਜਾਂਦਾ ਹੈ।
ਹਾਂ, ਬੈਂਕਾਂ 'ਚ ਘੁੰਮਦਾ ਹੈਗਾ।
ਫੇਰ ਹੁਣ ਮੁੰਡੇ ਦਾ ਕਿਵੇਂ ਕਰੀਏ ਉਹਦਾ ਰੋਜ਼ ਕੁੱਤੇ ਫਿਰ।
ਇਹ ਤਾਂ ਵਿਹਲਾ ਫਿਰੀ ਜਾਂਦਾ ਯਾਰ। ਮੈਨੂੰ ਤਾਂ ਇੱਕ ਦਿਨ ਇਹ ਸੁਨਾ ਮਿਲਿਆ ਸੀਗਾ।
ਅੱਛਾ।
ਇਹਦਾ ਬਾਪ ਪੁੱਤ ਦੋਏ ਨਾ ਉਹ ਆਪਣਾ ਮਹਿੰਗਾ ਜਿਹਾ ਕਹਿੰਦੇ ਨੇ ਜੂਸ, ਕਿਹੜਾ ਕਹਿੰਦੇ ਨਾਰਾਂ ਦਾ, ਉਹ ਪੀਣ ਲੱਗ ਰਹੇ ਸੀ।
ਹੂੰ। ਅੱਛਾ, ਜਿਹੜਾ ਉਹ 100 ਰੁਪਏ ਦਾ ਕਹਿੰਦੇ ਨੇ।
ਪਤਾ ਨਹੀਂ ਭਾਈ 150 ਦਾ ਗਲਾਸ ਆ, ਪਤਾ ਨਹੀਂ ਕਿੰਨੇ ਦਾ, ਅਸੀਂ ਤਾਂ ਕਿਤੇ ਪੀਤਾ ਨਹੀਂ ਹੈਗਾ।
ਹਾਂ, ਪਹਿਲਾਂ ਪੀਤਾ ਸੀ ਕਿਹੜਾ 100 ਕੁ ਦਾ ਦਿੱਤਾ ਸੀਗਾ।
100 ਕਦਾ ਜੀ?
ਹਾਂ,
ਅੱਛਾ, ਅਸੀਂ ਤਾਂ 20 ਵਾਲਾ ਪੀਂਦੇ ਹੁੰਦੇ ਆ ਬਸ ਪਪੀਤੇ ਦਾ।
ਨਾਮ ਸੁਣੂ ਜਾਂਦਾ ਰਹਿੰਦਾ, ਕਿਤੇ ਗਲਤ ਕੰਮਾਂ 'ਚ ਨਹੀਂ ਹੋ ਗਏ।
ਨਾ ਗਲਤ ਕੰਮਾਂ 'ਚ ਨਹੀਂ ਦੇਖ, ਇੱਕ ਤਾਂ ਮੋਬਾਈਲ ਵਧੀਆ ਦੇਖ ਵਰਤਦੇ ਨੇ ਉਹ, ਇੱਕ ਉਹ ਠੰਡੇ ਠੁੰਡੇ ਜੇ ਵਧੀਆ ਪੀਂਦੇ ਨੇ, ਇਹੋ ਜਿਹੀ ਗੱਲ ਨਹੀਂ।
ਅੱਛਾ ਅੱਛਾ, ਕਿਤੇ ਮੈਂ ਗਲਤ ਕੰਮਾਂ 'ਚ ਪੈ ਜਾਣਾ।
ਹਾਂ, ਇੱਕ ਨਾਨ ਖਾਣ ਲੱਗ ਰਹੇ ਇੱਕ ਦਿਨ।
ਅੱਛਾ, ਨਾਨ ਵੀ ਖਾਂਦੇ ਨੇ?
ਹਾਂ, ਹੋਟਲ 'ਚ ਬੈਠੇ ਪਤੰਦਰ
ਉਹ ਤਾਂ ਕਹਿੰਦਾ ਖਾਸਾ ਮਹਿੰਗਾ ਹੁੰਦਾ ਨਾਨ ਤਾਂ।
ਮੈਨੂੰ ਮੋੜ ਕੇ ਬੋਲਦੇ ਨੇ, ਕਹਿੰਦੇ ਘਰੇ ਰੋਟੀ ਦਾ ਸਵਾਦ ਹੀ ਨਹੀਂ ਲੱਗਦੀ।
ਅੱਛਾ
ਉਹ ਤੇਰਾ ਪੋਤਾ ਜਾਂ ਉਦੋਂ ਕਹਿੰਦਾ ਮਹਿੰਗਾ ਜੂਸ ਪੀਉ।
ਅੱਛਾ,
ਹਾਂ, ਮੈਨੂੰ ਤਾਂ ਲੱਗਦਾ ਫੂਕ ਲਿਕੜੀ ਪਈ ਹੈ ਤੁਹਾਡੀ।
ਮੈਨੂੰ ਤਾਂ ਕੱਢ ਕੇ ਛੱਡਣਗੇ ਹੁਣ ਤਾਂ ਜਵਾਕ, ਇਹ ਹਟਦੇ ਨਹੀਂ।
ਤੂੰ ਐਂ ਕਰ, ਗਾਹਾਂ ਨੂੰ ਠੇਕਾ ਦੇ ਹੀ ਨਾ, ਆਪਦੇ ਕੋਲੇ ਰੱਖ ਲਈ।
ਗਾਹਾਂ ਨੂੰ ਐਂ ਕਰਾਂਗੇ, ਸਾਰਾ ਠੇਕਾ ਲੈ ਕੇ ਸਾਰਾ ਆਪਦੇ ਲਈ ਵੀ ਰੱਖਾਂਗੇ।
ਹਾਂ, ਉਹ ਤੇਰਾ ਪੋਤਾ ਜਿਹਾ ਵੀ ਘੱਟ ਨਹੀਂ ਮਿਲਿਆ, ਅੱਠਵੀਂ 'ਚ ਪੜ੍ਹਦਾ ਉਹ।
ਹੋਰ ਅੱਠਵੀਂ 'ਚ ਪੜ੍ਹਦਾ ਉਹ।
ਫਿਰ ਉਹਦੀ ਗੌਰ ਕਰੋ ਯਾਰ ਜਵਾਕ ਦੀ ਯਾਰ।
ਉਹ ਯਾਰ ਉਹ ਨਾਲ ਲੈ ਕੇ ਤੁਰ ਪੈਂਦਾ, ਹੁਣ ਮੈਂ ਹੀ ਕਹਾਂ।
ਯਾਰ ਇਹ ਤਾਂ ਤੇਰਾ ਕੰਮ ਵਧੀਆ ਨਹੀਂ ਹੈਗਾ, ਡੰਡਾ ਰੱਖ ਲਾਣੇਦਾਰਾ ਮੇਰੇ ਵਾਂਗੂ ਐ ਹੱਥ 'ਚ।
ਅੱਛਾ, ਡੰਡਾ ਰੱਖੀਏ ਫਿਰ, ਖੁੱਚਾਂ ਤੇ ਲਾ ਦੇ।
ਹਾਂ, ਆ ਬੈਠੇ ਆਪਣਾ ਕੰਮ ਆ ਦੇਖ, ਕਹੀਂ ਬੈਠਾ ਨਾ ਚੁੱਪ ਕਰਿਆ।
ਹਾਂ, ਖੁੱਚਾਂ ਤੇ ਲਾਈਏ ਫਿਰ ਉਹਦੇ ਜਾਂ ਕੁੱਤੇ ਦੇ ਹਿਸਾਬ ਚ ਆਉਣਗੇ।
ਹਾਂ, ਇਹੀ ਹੁੰਦਾ ਵੀਰੇ। ਚੱਲ ਠੀਕ ਹੈ, ਅਸੀਂ ਤਾਂ ਫਿਰ ਆਪਦਾ ਦੇਖਦੇ ਇੱਧਰ ਜੀਰੀ ਕਿਵੇਂ ਆ ਬਰੋੜਾ।
ਚੰਗਾ ਫਿਰ, ਮਾਰਿਓ ਗੇੜਾ ਫਿਰ, ਐਂ ਲੰਘ ਜਾਓ।
ਹੂੰ, ਆ ਜਾ ਕਾਲੇ ਓਏ।
ਚੱਲਦੇ ਹਾਂ ਹੁਣ ਲਹਿਰੇ, ਠੀਕ ਹੈ? ਨਾਲੇ ਉੱਥੇ ਖਾ ਪੀ ਕੇ ਆਵਾਂਗੇ, ਨਾਲੇ ਦੇਖ ਆਵਾਂਗੇ ਫਿਲਮ, ਤੇ ਨਾਲੇ ਆਪਣੇ ਕੱਪੜੇ ਤੇ ਕੱਪੜੇ ਫੜ ਚੱਕ ਲਿਆਵਾਂਗੇ ਆਪਾਂ, ਠੀਕ ਹੈ? ਹਾਂ, ਦੇ ਦੂ ਕਹਿਤਾ ਜਿਹਨੂੰ ਆਪਾਂ ਸਮਾ ਦੂਗਾ।
ਉਰੇ ਉਰੇ
ਉਹ ਕਿੱਧਰ?
ਹਾਂ, ਹੋਰ ਜੀ ਪੰਡਤ ਜੀ, ਕਿੱਥੇ ਫਿਰਦੇ ਹੋ ਰਵੀ?
ਉਹਦਾ ਸਨਾਮੋ ਆਏ ਸੀਗੇ, ਹੁਣ ਜਾਂਦੇ ਆ ਲਹਿਰੇ।
ਅੱਛਾ। ਹਾਂ।
ਨਾ ਫਿਲਮ ਹੀ ਦੇਖ ਕੇ ਆਉਣਾ ਮੁੰਡਾ ਕਹਿੰਦਾ, ਤੇ ਨਾਲੇ ਕੱਪੜੇ ਦਿੱਤੇ ਵੇ ਸਿਉਣ ਵਾਲੇ, ਕੱਪੜੇ ਫੜ ਲਿਆਵਾਂ, ਨਾਲੇ ਖਾ ਪੀ ਆਵਾਂ ਕੁਛ।
ਅੱਛਾ।
ਤੂੰ ਤਾਂ
ਫਿਲਮ ਜੀ ਕਹੀ ਜੀ ਕਿੱਥੇ ਚੱਲਦੀ ਹੈ, ਸਾਨੂੰ ਵੀ ਦੱਸ ਦਿਆ ਕਰੋ।
ਓਏ ਸੋਨੂੰ ਕੀ ਪਤਾ ਇਹ ਗੱਲਾਂ ਦਾ, ਤੁਸੀਂ ਖੇਤੀ ਜੋਗੇ ਹੋ, ਆ ਕੱਖ ਕੱਢ ਲਏ, ਆ ਰੇਹ ਪਾ ਲਿਆ, ਤੁਹਾਡੇ ਕੀ ਪਤਾ ਗੱਲਾਂ ਤੁਹਾਨੂੰ।
ਹਾਂ, ਅਸੀਂ ਤਾਂ ਬਾਈ ਨਜ਼ਾਰੇ ਲੈਨੇ ਆ।
ਆਹ ਕਾਹਦੇ ਨਜ਼ਾਰੇ ਲੈਣੇ?
ਹਾਂ ਹਾਂ,
ਆਹ ਕੱਪੜਾ ਲੈਣਾ ਤੇ ਸਾਡਾ ਆਹ ਫਿਰ ਦੋ ਲਿਬੜੇ ਤਿਬੜੇ, ਦੁਪਹਿਰੇ ਦਾ ਆਰਾਮ ਕਰ ਲਿਆ ਕਰੋ।
ਹੁਣ ਤੂੰ ਐ ਆ ਸਾਥੋਂ ਨਹੀਂ ਟਿਕਿਆ ਜਾਂਦਾ। ਹੁਣ ਜਦੋਂ ਝੋਨਾ ਵੱਢਿਆ ਨਾ 15 ਕਿੱਲਿਆਂ ਦਾ, ਜੋੜ ਦਾ ਤੂੰ 80,000 ਦੀ ਕਿੱਲੇ 'ਚ ਹੁੰਦੀ ਆ 85 ਦੀ।
ਹਾਂ ਹਾਂ, ਅੱਛਾ,
ਹਾਂ, ਦੇਖ ਲੈ ਕੈ ਲੱਖ ਆਊਗਾ ਖਾਤੇ 'ਚ।
ਫਿਰ ਕੀ ਕਰੋ, ਖਾਤੇ 'ਚ ਹੀ ਪਏ ਰਹੇ ਤੁਹਾਡੇ ਤਾਂ।
ਬੈਂਕਾਂ ਸਾਨੂੰ ਜਾਣਦੀਆਂ ਨੇ ਵੀ ਇਹ ਕੰਮ ਕਰਦੇ ਨੇ।
ਓਏ ਅਸੀਂ ਤੁਸੀਂ ਅਸੀਂ ਨਜ਼ਾਰਿਆ ਲੱਗ ਰਿਹਾ ਲੈਣ ਅੱਜ, ਠੇਕੇ ਦਿੱਤਾ ਵਾਹਣ, ਆਹ ਫਿਰ ਤਾਂ ਕੱਪੜੇ ਪਾਈ ਵਧੀਆ।
ਹਾਂ, ਇਹ ਤਾਂ ਠੀਕ ਹੈ ਭਾਈ, ਰਹਿੰਦੇ ਤੁਸੀਂ ਸਾਫ ਸੁਥਰੇ ਹੋ, ਅਸੀਂ ਲਿਬੜੇ ਤਿਬੜੇ ਰਹਿੰਦੇ ਆ।
ਹਾਂ ਹਾਂ, ਫਿਰ ਕੀ ਫਾਇਦਾ ਹੋਇਆ?
ਹਾਂ, ਉਹ ਤੁਹਾਡੇ ਲਾਣੇਦਾਰ ਤੜਫਦਾ ਫਿਰਦਾ ਸੀ ਉਰੇ।
ਓਏ ਤੁਹਾਡੇ ਵਰਗਾ ਉਹ ਹੋ ਰਿਹਾ, ਉਹਦੇ ਕੋਲੇ ਬਹਿ ਗਿਆ, ਕੰਮ ਇਹਨੂੰ ਹੈ ਨਹੀਂ ਕੋਈ ਵੀ ਘਰੇ ਕੋਈ ਰੱਬ ਦਾ ਨਾਮ ਲੈ ਲੈ, ਉਹ ਫਿਰ ਗੇੜੇ ਦਿੰਦਾ ਵੀ ਠੇਕੇ ਦੇ ਬਹਾਨੇ ਤੂੰ ਨਜ਼ਾਰਿਆਂ ਲੈ।
ਹਾਂ ਹਾਂ ਹਾਂ, ਪਤਾ ਕਹਿੰਦਾ 500 ਰੋਜ਼ ਖਰਚ ਦਿੰਦਾ, ਵਾਹਣ ਦਿੱਤਾ ਕਹਿੰਦਾ ਠੇਕੇ ਤੇ ਸਾਰਾ ਖਾਜੂ।
ਫਿਰ 500 ਕਿੰਨਾ ਕੁ ਹੈ? ਉਹ 20 ਕਿੱਲਿਆਂ ਦਾ ਠੇਕਾ ਆਉਂਦਾ,
ਹੂੰ,
ਕਿੱਡੀ ਗੱਲ ਹੈ, 500 ਰੁਪਇਆ ਕੀ ਬਣ ਗਿਆ?
ਚਲੋ ਬਾਈ, ਐਂ ਤਾਂ ਕੋਈ ਡਰ ਵੀ ਕੋਈ ਨਹੀਂ ਜਦੋਂ 20 ਕਿੱਲੇ ਨੇ ਤੇਰੇ ਕੋਲੇ, ਐਂ ਤਾਂ ਫਿਰ ਐਸ ਕਰਨੀ ਵੀ ਚਾਹੀਦੀ ਏ।
ਹਾਂ ਠੀਕ ਹੈ, ਐਸ਼ ਕਰਨੀ ਚਾਹੀਦੀ ਹੈ, ਨਜ਼ਾਰੇ ਲਓ ਜ਼ਿੰਦਗੀ 'ਚ, ਕੀ ਕਦੋਂ ਪੜਾਕਾ ਪੈ ਜੇ। ਤੂੰ ਤਾਂ ਖਪੀ ਜਾਂਦਾ, ਨਾਲ ਤਾਂ ਕਾਲਾ ਲਾ ਰੱਖਿਆ, ਇਹ ਖਪੀ ਜਾਂਦਾ, ਤੂੰ ਖਪੀ ਜਾਂਦਾ, ਗਾਂ ਬੁੜੀਆਂ ਨੂੰ ਮਰੀ ਜਾਂਦੇ ਨਾਲ ਹੀ ਵਿੱਚ ਹੀ।
ਹਾਂ ਹਾਂ ਹਾਂ,
ਨਜ਼ਾਰੇ ਲਿਆ ਕਰੋ ਜ਼ਿੰਦਗੀ ਦੇ ਨਜ਼ਾਰੇ।
ਤੁਸੀਂ ਇੱਕ ਦਿਨ ਸੁਨਾਮ ਜੂਸ ਵਾਲੀ ਦੁਕਾਨ ਜਿਹਦੇ ਖੜੇ ਤੇ ਬਾਪੱਤਾ ਕਿਹੜਾ ਪੀਂਦੇ ਹੋ ਬਾਈ?
ਹਾਂ ਪੀਂਦੇ ਆ ਜੂਸ ਡੇਲੀ ਪੀਂਦਾ, ਇਹਦਾ ਅਨਾਰ ਵਾਲਾ ਪੀਂਦਾ, 150 ਰੁਪਏ ਦਾ ਹੈ।
ਕਿੰਨੇ ਦਾ ਗਲਾਸ ਹੈ? ਕਮਾਲ ਆ ਕਾਲੇ ਉਹ ਭੈਣ ਚੋਦ, ਆਪਾਂ ਤਾਂ ਇੱਥੇ ਕੱਟੇ ਢੋਂਦੇ ਫਿਰਦੇ ਆ।
ਹੋਰ ਤਾਂ ਹੀ ਤਾਂ ਕਹਿਣਾ 150 ਰੁਪਈਆ ਆਪਾਂ ਰੁਪਈਆ ਨਹੀਂ ਲਾ ਕੇ ਰਾਜੀ।
ਹਾਂ ਉਦੋਂ ਅਨਾਰ ਤੋਂ ਘੱਟ ਨਹੀਂ ਇਹ ਪੀਂਦਾ।
ਹੈਂ, ਇੱਕ ਯਾਰ ਇੱਕ ਦਿਨ ਮੈਨੂੰ ਫਿਰ ਉਹ ਹੇਰ ਮਿਲੇ ਤੀ ਤੁਸੀਂ ਮਿਲੇ ਤੀਗੇ ਇੱਥੇ ਸੁਨਾਮ ਹੀ ਫਿਰ ਆਪਣੇ ਨਾਨ ਵਾਲੇ ਦੇ।
ਅੱਛਾ, ਉਹ ਤਾਂ ਨਾਨ ਫਿਰ ਮੈਨੂੰ ਪਸੰਦ ਨੇ।
ਹਾਂ,
ਨਾ ਨਾ,
ਉਹ ਤਾਈਓ ਆ ਜਵਾਕ ਜਿਹਨੂੰ ਖਵਾ ਖਵਾ ਹੈ ਕਰ ਰੱਖਿਆ ਹੈ।
ਫਿਰ ਪਤਾ ਲੱਗਦਾ ਖਾਂਦੇ ਪੀਂਦੇ ਘਰ ਦਾ ਹੈ।
ਨਾ ਐ ਤਾਂ ਠੀਕ ਹੈ ਬਾਈ।
ਲੱਗਦਾ ਇਹੀ
ਹਾਂ ਤੁਹਾਡੇ ਦੇਖ ਲਓ ਹਾਲ ਤੁਹਾਡੇ।
ਹਾਂ, ਐ ਪਤਾ ਲੱਗਦਾ ਵੀ 20 ਕਿੱਲੇ ਹੈਗੇ ਨੇ ਤੁਹਾਡੇ ਕੋਲ।
ਹਾਂ ਹੈਗੇ ਨੇ ਬਾਈ, ਦੇਖ ਨਜ਼ਾਰੇ ਲਿਆ ਕਰੋ ਜ਼ਿੰਦਗੀ ਦੇ।
ਠੀਕ ਹੈ, ਠੀਕ ਹੈ ਬਾਈ। ਹੁਣ ਤੁਸੀਂ ਕਿੱਧਰ ਚੱਲੇ?
ਇਹਦਾ ਲਹਿਰੀ ਜਾ ਕੇ ਆਉਂਦੇ ਆ।
ਚੱਲ ਸਾਨੂੰ ਵੀ ਲਿਆ ਦਿਓ ਕੁਛ ਖਾਣ ਨੂੰ ਯਾਰ।
ਲੈ ਸੋਨੂੰ ਲਿਆ ਦੇ ਖਾਣ ਵੱਡੇ ਰਾਂਝਿਆਂ ਨੂੰ।
ਚੱਲ ਤੁਹਾਡੀ ਮਰਜ਼ੀ ਆ ਭਾਈ, ਨਹੀਂ ਲਿਆਉਣੇ ਨਾ ਲਿਆ ਕੇ ਦਿਓ।
ਹਾਂ ਫਿਲਮ ਦੇਖ ਕੇ ਆਵਾਂਗੇ, ਖਾ ਪੀ ਕੇ ਆਵਾਂਗੇ, ਘਰੇ ਜਵਾਕਾਂ ਵਾਸਤੇ ਬੁੜੀਆਂ ਵਾਸਤੇ ਲਿਆਵਾਂ ਖਾਣ ਨੂੰ ਕੁਛ।
ਠੀਕ ਹੈ। ਅੱਛਾ।
ਨਾਲੇ ਕੱਪੜੇ ਦੋ ਸੂਟ ਲਾਣੇਦਾਰ ਦੀ ਨੇ, ਦੋ ਮੇਰੇ ਨੇ, ਦੋ ਆ ਮੁੰਡੇ ਦਿੱਤੇ ਨੇ ਸਿਉਣੇ ਉੱਥੇ, ਨਾਲੇ ਉਹ ਚੱਕ ਕੇ ਲਿਆਉਣੇ ਆ।
ਹਾਂ, ਠੀਕ ਹੈ ਬਾਈ। ਬਾਈ ਫਿਰ ਤੁਸੀਂ ਤਾਂ ਨਜ਼ਾਰੇ ਲੈਂਦੇ ਹੋ ਯਾਰ, ਹਨਾ?
ਇਹਦਾ ਨਜ਼ਾਰੇ ਨੇ ਜਦੋਂ ਹੀ ਖਪੀ ਜਾਂਦੇ ਹੋ, ਕੀ ਫਾਇਦਾ ਹੈ?
ਠੀਕ ਆ ਯਾਰ,
ਨਜ਼ਾਰੇ ਲਿਆ ਕਰੋ ਜ਼ਿੰਦਗੀ ਦੇ।
ਚੱਲ ਬਾਈ ਕੋਈ ਨਾ, ਆਪਾਂ ਵੀ ਲੈ ਲਾਂਗੇ ਕਦੇ ਨਜ਼ਾਰੇ।
ਹਾਂ ਕਿਹੜੇ ਲਾਉਂਗੇ ਨਜ਼ਾਰੇ ਤੁਸੀਂ? ਉਹੀ ਖਪੀ ਜਾਂਦੇ ਨੇ ਬੋਲਿਆਂ ਵਾਂਗੂ, ਗੱਲ ਨਹੀਂ ਵਾਸਤਾ ਨਹੀਂ ਇਹਨਾਂ ਕੋਲੇ। ਕੀ ਹੈ ਹੈਂ?
ਇਹ ਜਿਹੜਾ ਡੇਲੀ ਬੰਦਾ ਜਾਂਦਾ ਨਾ, ਹੁਣ ਉਹ ਬਾਗੇ ਇਹ ਲੋਫਰ ਹੋ ਜਾਂਦੇ ਨੇ, ਇਹ ਹੌਲੀ ਹੌਲੀ ਨਸ਼ਾ ਪੱਤਾ ਵੀ ਕਰਨ ਲੱਗਣਗੇ।
ਹੂੰ ਹੂੰ ਹਾਂ ਹਾਂ, ਹੋਰ ਹੋਰ ਉਹ ਤਾਂ ਲੱਗਣਗੇ ਬਈ ਆਪਾਂ ਨੂੰ ਤਾਂ ਯਾਰ।
ਅੱਜ ਤਾਂ ਇਹ ਰੇਹੜੀਆਂ ਤੇ ਸਿਨੇਮੇ 'ਚ ਜਾਂਦੇ ਨੇ।
ਹਾਂ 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 ਹਾਂ, ਚੰਗਾ ਠੀਕ ਹੈ।
ਚੱਲ ਫਿਰ ਠੀਕ ਹੈ, ਆਪਾਂ ਨੂੰ ਵੀ ਹੁਣ ਕੀ ਲੋੜ ਹੈ ਬਾਹਲਾ ਅਗਲੇ ਦੇ ਗੱਲ ਕਰਨ ਦੀ।
ਹੋਰ ਚੱਲ ਚੱਲੀਏ ਆਪਾਂ ਗੇੜਾ ਲਾਈਏ।